ਦੇਖੋ 2024 ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ ਸਮਝਦੇ ਹੋ ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇ ਤਾਂ ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠ ਜੋੜ ਦੂ ਲੈ ਕੇ ਕੀ ਕਹਿਣਾ ਚਾਹੁੰਗੇ ਵੇਖੋ ਉਹ ਗੱਠ ਜੋੜ ਦੇਸ਼ ਦੇ ਲਈ ਹੈ ਇਹ ਦੇਸ਼ ਹੀ ਨਾ ਰਿਹਾ ਦੇਸ਼ ਦੀ ਡੈਮੋਕ੍ਰੇਸੀ ਹੋਈ ਨਾ ਰਹੀ ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬਿੜੀਆਂ ਚ ਰਹੀਆਂ ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਨੀ ਐ ਇੱਕ ਪਾਰਟੀ ਦਾ ਰੂਲ ਕਰ ਦੇਣਾ ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰiddhi ਹੈ ਸਰਬੱਤ ਦਾ ਭਲਾ ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ ਰਲ ਮਿਲ ਕੇ ਸੂਬੇ ਨੂੰ ਖਾਈ ਜਾਓ ਖਾਈ ਜਾਓ ਇਹ ਲੋਕਾਂ ਦੀ ਆਵਾਜ਼ ਹੈ ਤੇ ਪੰਜਾਬ 100 ਮਣ ਦੁੱਧ ਮਰਗਾ ਤੇ 100 ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ ਪਾਈ ਜਾਓ ਪਾਈ ਜਾਓ ਇਹ ਚੱਲਣਾ ਨਹੀਂ ਹੋਂ ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੋ ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੋ ਪੰਜਾਬ ਦੇ ਲੋਕਾਂ ਨੂੰ ਉਹਦੇ ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ ਇਹ ਨਹੀਂ ਵੀ 100 ਬੰਦੇ 100 ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ ਜੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠੇ ਨਾ ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਨਾ ਤੂਫਾਨ ਜੇ ਛੂਮ ਕੇ ਉੱਠੇਗਾ ਤਿੰਨ ਕੋਸੇ ਨਾ ਟਾਲਾ ਜਾਏਗਾ ਇਹ ਕੋਈ ਦੱਸਦਾ ਹੈ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਹੈ ਦਲਦਲ ਚੋਂ ਇਹ ਕੋਈ ਦੱਸਦਾ ਹੈ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ ਕਿ ਦਾਦੇ ਨੂੰ ਪੈ ਜਾਂਦੇ ਕਿ ਇਹਦੇ ਪਾਪੇ ਨੂੰ ਪੈ ਜਾਂਦੇ ਆ ਕਿ ਨੂੰ ਕਹਿੰਦੇ ਕੱਢ ਦਿਓ ਇਹਨਾਂ ਕੀ ਹੋ ਜੂ ਪੰਜਾਬ ਵਧੂ ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ ਏਜੰਡੇ ਤੇ ਸੰਵਾਦ ਕਰੋ ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ ਮੈਂ ਪਿੱਛੇ ਧਰੂੰ ਅਸਲ ਮੁੱਦਾ ਕੀ ਹੈ ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ ਏਜੰਡਾ ਕਿਸ ਕੋਈ ਚੱਲਣ ਵਾਲਾ ਹੈ ਨਹੀਂ ਅਜੰਡੇ ਦੇ ਉੱਤੇ ਨਾ ਦੇਖੋ ਅਜੰਡਾ ਐ ਨਹੀਂ ਹੁੰਦਾ ਅਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਭਗਵੰਤ ਮਾਨ ਹੁਣੀ ਜੀ ਕਾਰਪੋਰੇਸ਼ਨ ਬਣਾਵਾਂਗੇ ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ ਚ ਪਾਵਾਂਗੇ ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ ਇਹਨਾਂ ਨੂੰ ਨਾ ਕਰਨੀ ਪਈ ਔਖੀ ਹੁੰਦੀ ਹੈ ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ ਇਹ ਕਿਸੇ ਵੀ ਆਪਣੀ ਜ਼ੁਬਾਨ ਤੇ ਖੜੇ ਹੈ ਹੈ ਸਰ ਪੰਜਾਬ ਮਾਫੀਆ ਕੀ ਜੇਬ ਸੇ ਇਹ 20000 ਕਰੋੜ ਰੇਤ ਦੀ ਚੋਰੀ ਨੇਤਾਵਾਂ ਦੀ ਜੇਬ ਵਿੱਚੋਂ ਕਢ ਕੇ ਹਮ ਮਹਿਲਾਵਾਂ ਨੂੰ ਦੇਂਗੇ ਕੌਣ ਕਹਿੰਦਾ ਸੀ ਕੇਜਰੀਵਾਲ ਸਾਹਿਬ ਹਮ ਇਮਾਨਦਾਰ ਹੈ ਰੇਤੇ ਦੀ ਰੇਤੇ ਦੀ ਚੋਰੀ ਤਾਂ ਛੱਡ ਹੀ ਦਈਏ ਕੇਬਲ ਦੀ ਸ਼ਰਾਬ ਦੀ ਚੋਰੀ 'ਚ ਫਸੇ ਆ ਇਹ ਦੂ ਘਣਾਉਣਾ ਕਾਰਾ ਹੈ ਕੋਈ ਮੈਨੂੰ ਇੱਕ ਗੱਲ ਦੱਸੋ ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ ਇੱਕੋ ਹੀ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ ਸਮਝ ਨਹੀਂ ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ ਉਦਾਂ ਲੋਕਾਂ ਨੇ ਬੇਵਕੂਫ ਨਹੀਂ ਪੜਨਾ ਬਜਟਰੀ ਅਲੋਕੇਸ਼ਨ ਚਾਹੀਦੀ ਹੈ ਅਜੰਡਾ ਚਾਹੀਦਾ ਹੈ ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਆ ਸਮਝ ਨਹੀਂ ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿੰਨੂੰ ਚੁਣਨਾ ਚਾਹੇ ਉਹਨੂੰ ਚੁਣੇ ਗਰੰਟੀਆਂ ਹਵਾਈ ਨਹੀਂ ਹੁੰਦੀਆਂ ਗਰੰਟੀਆਂ ਬਜਟਰੀ ਅਲੋਕੇਸ਼ਨ ਦੇ ਨਾਲ ਹੁੰਦੀਆਂ ਨੇ ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ ਹੁਣ ਕਹਿੰਦਾ ਯੋਗਾ ਕਰ ਹੁਣ ਕਹਿੰਦਾ ਅਰਦਾਸ ਕਰੋ ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ ਹੁਣ ਇਵੈਂਟ ਮੈਨੇਜਰ ਬਣਿਆ ਹੋਇਆ ਮਾਫੀਆ ਦਾ ਮੈਨੇਜਰ ਬਣਿਆ ਹੋਇਆ ਸਮਝ ਨਹੀਂ ਸੋ ਇਸ ਕਰਕੇ ਇਹ ਚੱਲਣਾ ਨਹੀਂ ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਵੀ ਹੋ ਕੀ ਰਿਹਾ ਸਰ ਤੁਸੀਂ ਜਿਹੜੀ ਗੱਲ ਕਰਦੇ ਹੋ ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਦੇ ਵਿਰੋਧ ਕਿਉਂ ਕਰਦੇ ਨੇ ਵਿਰੋਧ ਤਾਂ ਸਭ ਤੋਂ ਵੱਡਾ ਵਿਕਾਸ ਹੈ ਮੈਂ ਕੀਤਾ ਕਦੇ ਵਿਰੋਧ ਕਿਸੇ ਵਰਕਰ ਬਾਰੇ ਵੀ ਬੋਲੇ ਆ ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰiddhi ਦੇ ਲਈ ਸਾਧਨ ਪੈਦਾ ਕਰਨਾ ਜਿਹੜਾ ਪੰਜਾਬ ਦਾ ਖਜ਼ਾਨੇ ਦਾ 60 70 ਹਜ਼ਾਰ ਕਰੋੜ ਰੁਪਏ ਚੋਰੀ ਕਰਦੇ ਆ ਇਹ ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ ਜੇ ਕਿਸੇ ਕੋਈ ਬਿਹਤਰ ਹੋਵੇ ਆਵੇ ਬੈਠੇ ਸੰਵਾਦ ਰਚਾਵੇ ਮੈਂ ਉਹਦੇ ਮਗਰ ਤੁਰੂ ਉਹ ਮਗਰ ਤੁਰਲੇ 2024 ਦੀ ਚੋਣਾਂ ਬਾਰੇ ਕੀ ਦੇਖੋ 2024 ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ ਸਮਝਦੇ ਹੋ ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਲਈ ਜਵਾਬ ਦੇ ਤਾਂ ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ ਸਮਝੋ ਕਿ ਨਹੀਂ ਇਸ ਕਰਕੇ ਸੱਚੇ ਮਾਰਗ ਚੱਲਿਆਂ ਉਸਤਤ ਕਰੇ ਜਹਾਨ ਸੱਚ ਦਾ ਬੋਲਬਾਲਾ ਹੋਵੇ ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ ਲੋਕ ਭਲਾਈ ਤੇ ਹੈ ਕਿਤੇ ਨਹੀਂ ਪੰਜਾਬ ਜਾਵੇ ਠੱਠੇ ਖੂਚ ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ ਹੁਣ ਐਨਾ ਇੱਥੇ ਵਾਪਸ ਆਉਂ ਲੋਕਵਾਜ ਬੁਲੰਦ ਕਰੂੰ ਔਰ ਲੋਕਾਂ ਦੀ ਬਾਹ ਫੜੂ ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ ਇੱਕ ਮਹਿਲਾ ਦਾ ਇੱਕ ਟੋਕਾਂ ਦਾ ਤੇ ਦੋ ਟੜਿਆਂ ਵਿੱਚ ਖਲਕਤ ਵੰਡੀ ਇੱਕ ਜੁੰਕਾਂ ਦਾ ਤੇ ਇੱਕ ਲੋਕਾਂ ਦਾ ਮੈਂ ਪੰਜਾਬ ਦੇ ਲੋਕਾਂ ਦਾ ਉਹਨਾਂ ਦੀ ਪਰਵਾਹ ਕਰਦਾ ਸਰ ਇੱਕ ਸ਼ੈਰੀ RAM ਦਾ ਜਿਹੜਾ ਅੱਜ ਉਹਨੂੰ ਕਾਂਗਰਸ ਤੋਂ ਕੱਢਣ ਦੀ ਗੱਲ ਕੀਤੀ ਹੈ ਜੀ ਦੇਖੋ ਮੇਰੀ ਇੱਕ ਗੱਲ ਨੂੰ ਸੁਣੋ ਉਹ ਪੰਜਾਬੀ ਹੈ ਉਹ ਪੰਜਾਬ ਦਾ ਉਹਨੂੰ ਪੰਜਾਬ ਅਪਣਾ ਲੂ ਸਰ ਇੱਕ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠ ਜੋੜ ਦੂ ਲੈ ਕੇ ਕੀ ਕਹਿਣਾ ਚਾਹੂੰਗਾ ਦੇਖੋ ਉਹ ਗੱਠ ਜੋੜ ਦੇਸ਼ ਦੇ ਲਈ ਇਹ ਦੇਸ਼ ਹੀ ਨਾ ਰਿਹਾ ਦੇਸ਼ ਦੀ ਡੈਮੋਕ੍ਰੇਸੀ ਹੋਈ ਨਾ ਰਹੀ ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬਿੜੀਆਂ ਚ ਰਹੀਆਂ ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਨੀ ਐ ਇੱਕ ਪਾਰਟੀ ਦਾ ਰੂਲ ਕਰ ਦੇਣਾ ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰiddhi ਹੈ ਸਰਬੱਤ ਦਾ ਭਲਾ ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ ਇਹ ਨਹੀਂ ਚੱਲਣਾ ਸਮਝੋ ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦੇਵੋਗੇ ਇੱਕ ਐਸਾ ਰੋਡ ਮੈਪ ਦੇਵੋਗੇ ਇੱਕ ਐਸਾ ਅਜੰਡਾ ਦੇਵੋਗੇ ਔਰ ਲੋਕਾਂ ਨੂੰ ਦੱਸੋਗੇ ਭਾਈ ਐ ਨਿਕਲਦਾ ਪੰਜਾਬ ਫਿਰ ਫੈਸਲਾ ਲੋਕਾਂ ਦਾ ਲੋਕ ਰਾਜ ਚ ਲੋਕਾਂ ਨੂੰ ਭਟਕਾਣਾ ਝੂਠ ਵੇਚਣਾ ਸਮਝਿਆ ਨਹੀਂ ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ ਇਹ ਜਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ ਲੋਕਾਂ ਦਾ ਭਲਾ ਕਰਨਾ ਹੁੰਦਾ ਐਨਾ ਹੀ ਫਰਕ ਹੈ ਲੋਕਾਂ ਦਾ ਭਲਾ ਹੋਊ ਔਰ ਲੋਕ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ ਐਦ ਕੀ ਹੁਣ ਢੋਖਾ ਨਹੀਂ ਖਾਂਦੇ ਦੁੱਧ ਦਾ ਜੜਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ ਸਮਝਦੇ ਨਹੀਂ ਤੇ ਤੁਹਾਡਾ ਤੁਹਾਡੀ ਪਾਲਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ ਇਸ ਕਰਕੇ ਦੁੱਧ 'ਚ ਪਾਣੀ ਪਾਈ ਜਾਓ ਪਾਈ ਜਾਓ